ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਫੇਸ਼ਾਂ ਜਲਾਸ਼ੀਤ ਪਗਸ ਸਿੰਘ ਨਗਾ ਨਸਵਤਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਜਲਾਸ਼ੀਤ ਪਗਸ ਸਿੰਘ ਨਗਾ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਸਰਦਾਰ ਨਵਜੋਤਪਾਲ ਸਿੰਘ ਰੰਦਾਵਾ ਹੋਰਾਂ ਨੇ ਜ਼ਿਲ੍ਹਾ ਵਾਸੀਆਂ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ 1 ਜੂਨ ਨੂੰ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਉਹਨਾਂ ਕਿਹਾ ਕਿ ਪੂਰੇ ਅਮਨ ਸ਼ਾਂਤੀ ਦੇ ਨਾਲ ਵੋਟਾਂ ਪਵਾਉਣ ਲਈ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ। ਅੱਜ ਦਾ ਏਜੰਡਾ ਇਹ ਰੱਖਿਆ ਹੈ ਕਿ ਤੁਹਾਨੂੰ ਸਾਰੇ ਨੂੰ ਪਤਾ ਹੈ ਕਿ 1 ਜੂਨ ਨੂੰ ਸਾਰੇ ਨੇ ਆਪਣੀ ਵੋਟ ਕਾਸਟ ਕਰਨੀ ਹੈ। ਅੱਜ 6 ਵਜੇ ਕੈਂਪੇਨਿੰਗ ਖਤਮ ਹੋ ਰਿਹਾ ਜਿੰਨੇ ਵੀ ਆਊਟਸਾਈਡਰ ਹੈਗੇ ਜਿਹੜੇ ਕੈਂਪੇਨਿੰਗ ਕਰਨ ਵਾਸਤੇ ਆਏ ਵੇ ਹਨ ਉਹਨਾਂ ਨੂੰ ਹਦਾਇਤ ਹੈਗੀ ਹੈ ਕਿ ਉਹ ਸਾਡਾ ਜਿਹੜਾ ਜ਼ਿਲ੍ਹਾ ਛੱਡ ਕੇ ਵਾਪਸ ਆਪਣੇ ਆਪਣੇ ਜ਼ਿਲ੍ਹੇ ਚਲੇ ਜਾਣ ਇਸ ਤੋਂ ਬਾਅਦ ਸਾਡੀ ਜਿਹੜੀ ਚੈਕਿੰਗ ਹੈ ਬਹੁਤ ਸਖਤ ਹੋਊਗੀ ਜਿਹੜੀਆਂ ਬਾਰਦੇ ਜ਼ਿਲ੍ਹੇ ਦੀਆਂ ਗੱਟੀਆਂ ਜਿਹੜੀਆਂ ਵਿਦਆਊਟ ਅ ਰੀਜ਼ਨ ਇੱਥੇ ਘੁੰਮ ਰਹੀਆਂ ਹਨ ਉਹਨਾਂ ਤੇ ਐਕਸ਼ਨ ਲਿਆ ਜਾਊਗਾ ਕਿਉਂਕਿ ਉਹ ਸਸਪੈਕਟ ਹੋਣਗੇ ਆਪਜੀ ਸਾਰਿਆਂ ਨੂੰ ਪਤਾ ਹੈ ਕਿ ਜਿਹੜੀਆਂ ਚੋਣਾ ਬਿਲਕੁਲ ਟਰਾਂਸਪਰੈਂਟ ਤਰੀਕੇ ਨਾਲ ਕੀਤੀਆਂ ਜਾਣੀਆਂ ਫੇਅਰ ਤਰੀਕੇ ਨਾਲ ਕੀਤੀਆਂ ਜਾਣੀਆਂ ਇਹਦੇ ਵਿੱਚ ਡਿਸਟ੍ਰਿਕਟ ਅਡਮਿਨਿਸਟ੍ਰੇਸ਼ਨ ਪੂਰੀ ਭਵੰਦ ਹੈ ਚੌਂ ਕਮਿਸ਼ਨ ਦੀਆਂ ਜਿੰਨੀਆਂ ਵੀ ਹਦਾਇਤਾਂ ਹਨ ਉਹਨਾਂ ਦੀ ਇਨ ਬਿਨ ਪਾਲਣਾ ਹੋਊਗੀ ਜਿਹੜਾ ਮੀਡੀਆ ਹੈਗਾ ਸਾਡਾ ਚੌਥਾ ਸਤਮ ਹੈ ਇਹਨਾਂ ਨੂੰ ਮੈਂ ਰਿਕੁਐਸਟ ਕਰਦਾ ਹਾਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਆ ਇਲੈਕਸ਼ਨਸ सही तरीके करवाण की मदद कर जिथे भी मीडिया को पता लगता है कि कोई चीज़ गलत हो रही है इमीजिएटली डिस्ट्रिक्ट एडमिनिस्ट्रेशन इनफॉर्म करा कि असी तुरंत एक्शन लै सके इस बारी साड़ा एम वोटिंग परसेंटेज का पचहत्ों पार है गया। मैं रिक्वेस्ट करूँगा कि जिन्हें भी ਸਾਡੇ ਨਾਗਰਿਕ ਹੈਗੇ ਜਿਹੜੇ ਵੋਟਰ ਨੇ ਉਹ ਕਰੋ ਬਾਹਰ ਨਿਕਲ ਤੇ VOTING ਕਰਨ ਦਿਖੜ ਜਾਇਆ ਕਿ ਗਰਮੀ ਬਹੁਤ ਹੋਈ ਪਈ ਹੈ ਬਟ ਇਹਦੇ باوجود ਤੁਸੀਂ ਆਪਣਾ ਸਹੀ ਨੇਤਾ ਚੁਣਨਾ ਤਾਂ ਸਾਰੇ ਬਾਹਰ ਨਿਕਲੋ ਤੇ VOTING ਕਰੋ ਕੱਲ ਖਟਕੜ ਕਲਾ ਵਿੱਚ ਸਾਡੇ ਜਨਰਲ ਅਬਜ਼ਰਵਰ श्री हीरालाल जी आईएएस ਨੇ ਗ੍ਰੀਨ ਇਲੈਕਸ਼ਨ ਦਾ ਐਲਾਨ ਕਰਦੇ ਹੋਏ ਪਹਿਲਾ ਬੂਟਾ ਸੀ ਇਤਿਹਾਸਤਕ ਰਿਕਰ ਬਾਉਂਡ ਦੇ ਵਿੱਚ ਲਾਇਆ ਜਿਹੜੀ ਗ੍ਰੀਨ ਇਲੈਕਸ਼ਨ ਹੈ ਇਹ ਬਹੁਤ ਹੀ ਇੰਪੋਰਟੈਂਟ ਸਟੈਪ ਹੈ ਇਹ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਕੀ ਸਾਡੇ ਜਨਰਲ অবজারভার ਹੀਰਾलाल जी ਨੇ ਸਾਰੇ ਨੂੰ ਸਮਝਾਈ ਕਿਉਂਕਿ ਜਿਹੜਾ ਕਾਰਬਨ ਫੁਟਪ੍ਰਿੰਟ ਹੈ ਉਹ ਵਧਦਾ ਜਾ ਰਿਹਾ ਹੈ ਪਾਣੀ ਹੀਠਾ ਜਾਈ ਜਾ ਰਿਹਾ ਹੈ ਜਿਹੜਾ ਦਰਖਤਾਂ ਦਾ ਗ੍ਰੀਨ ਕਵਰ ਹੈ ਉਹ ਘਟੀ ਜਾ ਰਿਹਾ ਹੈ ਜਿਹਦੇ ਕਰਕੇ ਵਾਤਾਵਰਨ ਦੇ ਵਿੱਚ ਇੱਕ ਨੀ ਤਬਦੀਲੀ ਆ ਰਹੀ ਹੈ 10 ਸਾਲਾਂ ਬਾਅਦ ਲੋਕੀ ਇਹੋ ਜੇ ਅਬਜ਼ਰਵਰ ਨੂੰ ਯਾਦ ਕਰਨ ਕਿ ਜਦੋਂ ਟੈਂਪਰੇਚਰ 55 ਪਾਰ ਹੋ ਜਾਣਗੇ ਕਿ ਜੀ ਬਾਂਦਾ ਤੋਂ ਇੱਕ ਐਸ ਅਫਸਰ ਆਇਆ ਸੀ ਜੀਨੇ 10 ਸਾਲ ਪਹਿਲਾਂ ਇਹ ਕੁਸ਼ੀ ਕਿਹਾ ਸੀ ਤੇ ਬੂਟੇ ਲਵਾਏ ਸੀ ਉਹਨਾਂ ਦੇ ਗਾਈਡੈਂਸ ਦੇ ਨਾਲ ਅਸੀਂ ਘਟੂ ਘਟ ਆਪਣੇ ਜ਼ਿਲ੍ਹੇ ਚ 2 ਲੱਖ ਬੂਟੇ ਲਾਤੇ ਆ ਪਿਛਲੇ 1 ਮਹੀਨੇ ਚ ਤੇ ਇਹ ਸੱਜਣਾ ਸ਼ਿਵ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕਲ ਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ